ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਵੱਖ-ਵੱਖ ਯੂਟਿਊਬਰਾਂ ਨੂੰ ਪੰਜਾਬ ਅਤੇ ਹਰਿਆਣਾ ਦੇ ਵੱਖ-ਵੱਖ ਸੂਬਿਆਂ ਤੋਂ ਵੱਖ-ਵੱਖ ਵਿਭਾਗਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਜੇ ਗੱਲ ਕਰੀਏ ਪਿਛਲੇ ਦਿਨੀ ਜੋ ਜੰਗਬੰਦੀ ਦਾ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਬਣਿਆ ਹੋਇਆ ਸੀ, ਚਾਹੇ ਉਹ ਸਮਝੌਤਾ ਤਾਂ ਹੋ ਗਿਆ ਹੈ, ਲੇਕਿਨ ਜੋ ਯੂਟਿਊਬਰ ਪਾਕਿਸਤਾਨ ਵਿਖੇ ਵੱਖ-ਵੱਖ ਸਮਿਆਂ ਤੇ ਪੁੱਜਦੇ ਰਹੇ, ਉਹਨਾਂ ਵੱਲੋਂ ਆਈਐਸਆਈ ਦੁਆਰਾ ਉਹਨਾਂ ਦੇ ਲੈਪਟਾਪ, ਉਹਨਾਂ ਦੇ ਖਾਤਿਆਂ ਦੀ ਛਾਣਬੀਨ ਕੀਤੀ ਗਈ। ਜੋ ਉਹਨਾਂ ਨੇ ਮੋਟੀ ਕਮਾਈ ਕੀਤੀ ਸੀ, ਉਹਨਾਂ ਦੀ ਚੰਗੀ ਤਰ੍ਹਾਂ ਛਾਣਬੀਨ ਕੀਤੀ ਗਈ। ਜੇ ਗੱਲ ਕਰੀਏ ਪਾਕਿਸਤਾਨ ਦੇ ਵਿੱਚ ਜੋ ਯੂਟਿਊਬਰ ਸੀ ਨਾਸਰ ਢਿੱਲੋਂ, ਜਿਹੜੇ ਕਿ ਜੋ ਸਾਬਕਾ ਸਬ ਇੰਸਪੈਕਟਰ ਵੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਜੋ ਮੁਲਾਕਾਤਾਂ ਕਰਵਾਈਆਂ ਜਾਂਦੀਆਂ ਸੀ, ਜੋ ਭਾਰਤ ਦੇ ਵਿੱਚੋਂ ਜਾਂਦੇ ਸੀ ਜੋ ਵੀ ਯੂਟਿਊਬਰ, ਤਾਂ ਉਹਨਾਂ ਉੱਤੇ ਕਾਫੀ ਛਾਣਬੀਨ ਵੀ ਹੋਈ। ਅਜਿਹੇ ਮਾਮਲੇ ਵੀ ਸਾਹਮਣੇ ਆਏ, ਇੱਥੋਂ ਤੱਕ ਕਿ Sawarn singh Tehna ਦਾ ਨਾਂ ਵੀ ਸਾਹਮਣੇ ਆਇਆ, ਜਿਨ੍ਹਾਂ ਨੂੰ ਲੋਕ ਸੋਸ਼ਲ ਮੀਡੀਆ ਤੇ ਕਾਫੀ ਪਸੰਦ ਕਰਦੇ ਸੀ ਤੇ ਕਾਫੀ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਸੀ। ਹੁਣ ਜੋ ਨਿਕਲਦੀ ਖਬਰ ਉਹਨਾਂ ਦੀ ਜੋ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੀ ਕੀ ਖਬਰ ਨਿਕਲ ਕੇ ਇੰਨੀ ਦਿਨੀ ਸਾਹਮਣੇ ਆਈ ਹੈ। Sawarn singh Tehna ਦੇ ਹਾਲੇ ਦੇ ਆਪਣੇ ਖਿਲਾਫ ਫੈਲ ਰਹੀਆਂ ਗ੍ਰਿਫਤਾਰੀਆਂ ਸੰਬੰਧੀ ਖਬਰਾਂ ਦਾ ਖੰਡਨ ਕਰਦਿਆਂ ਕਿਹਾ ਹੈ ਕਿ ਉਹ ਬਿਲਕੁਲ ਠੀਕ ਹਨ ਅਤੇ ਕਿਸੇ ਵੀ ਤਰੀਕੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਉਹਨਾਂ ਨੇ ਆਪਣੇ ਸਮਰਥਕ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦੀ ਚਿੰਤਾ ਲਈ ਧੰਨਵਾਦ ਦੇ ਕਰਦੇ ਕਿਹਾ, ਅਜਿਹੀਆਂ ਝੂਠੀਆਂ ਖਬਰਾਂ ਨੂੰ ਤਵੱਜੋ ਦੇਣ ਦੀ ਲੋੜ ਹੈ। ਇਸ ਸੰਬੰਧੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਉਂਦਿਆਂ ਕਿਹਾ ਕਿ ਕਿਸੇ ਵਿਹਲੜ ਨੇ ਆਹ ਕੁਝ ਪੋਸਟਰ ਬਣਾ ਕੇ ਪਾ ਦਿੱਤੇ ਹਨ, ਮੈਂ ਬਿਲਕੁਲ ਠੀਕ ਹਾਂ। ਬਹੁਤ ਵੀਰਾਂ ਦੇ ਫੋਨ ਆਏ ਹਨ, ਤੁਹਾਡਾ ਪਿਆਰ ਫਿਕਰ ਸਿਰ ਮੱਥੇ, ਮੈਂ ਇਹੋ ਜਿਹੇ ਲੋਕਾਂ ਨੂੰ ਕਦੇ ਉੱਤਰ ਨਹੀਂ ਦਿੰਦਾ, ਸਾਨੂੰ ਆਪਣੇ ਪੰਜਾਬ ਤੇ ਦੇਸ਼ ਉੱਤੇ ਹੀ ਮਾਣ ਰਹੇਗਾ। ਲੇਕਿਨ ਇਹ ਗੱਲ ਜੋ ਨਿਕਲ ਕੇ ਸਵਰਨ ਸਿੰਘ ਜੋ ਟਹਿਣਾ ਨੇ ਉਹਨਾਂ ਦੀ ਸਾਹਮਣੇ ਆਈ ਹੈ। ਬਾਕੀ ਉਹਨਾਂ ਦੀ ਗ੍ਰਿਫਤਾਰੀ ਦਾ ਕਾਫੀ ਜ਼ਿਆਦਾ ਜੋ ਉਹ ਪਿਛਲੇ ਦਿਨੀ ਚਰਚਾ ਵਿੱਚ ਉਹ ਬਣੇ ਰਹੇ। ਬਾਕੀ ਜੋ ਵੀ ਖਬਰ ਸਾਹਮਣੇ ਨਿਕਲ ਕੇ ਆਏਗੀ, ਮਿਲਦੇ ਹਾਂ। ਧੰਨਵਾਦ।